ਰੋਟੀਆਂ ਸੇਕਣ ਵਾਲੇ ਕਿਹੜੇ ਕਿਹੜੇ ਆ? ਰੋਟੀਆਂ ਸੇਕਣ ਵਾਲੀਆਂ ਚਾਰ ਪਾਰਟੀਆਂ ਏ। ਪਹਿਲੀ ਪਾਰਟੀ ਆਮ ਆਦਮੀ ਆ, ਦੂਜੀ ਪਾਰਟੀ ਕਾਂਗਰਸ ਆ, ਤੀਜੀ ਪਾਰਟੀ ਅਕਾਲੀ ਦਲ ਆ, ਚੌਥੀ ਪਾਰਟੀ ਹੈ ਬੀਜੇਪੀ। ਹੁਣ ਇਹ ਚਾਰੇ ਪਾਰਟੀਆਂ ਇੱਕ ਦੂਜੇ ਉੱਤੇ ਇਲਜ਼ਾਮ ਲਾਉਣਗੀਆਂ ਪੰਜਾਬ ਦੇ ਲੋਕਾਂ ਨੂੰ ਆਪਦੇ ਨਾਲ ਜੋੜਨ ਵਾਸਤੇ, ਕਿਉਂਕਿ ਪੰਜਾਬ ਦੇ ਹਾਲਾਤ ਕਿਵੇਂ ਦੇ ਚੱਲ ਰਹੇ ਆ ਤੇ ਪੰਜਾਬ ਦੇ ਇਸ ਹਾਲਾਤਾਂ ਦੇ ਉੱਤੇ ਕਿੰਨੇ ਕੁ ਲੋਕ ਆ ਜਿਹੜੇ ਰੋਟੀਆਂ ਸੇਕੀ ਜਾਂਦੇ ਆ, ਗੱਲ ਆਪਾਂ ਵਿਸਥਾਰ ਨਾਲ ਕਰਾਂਗੇ, ਗੱਲ ਆਪਾਂ ਪੂਰੇ ਠੋਕਵੇਂ ਤਰੀਕੇ ਦੇ ਨਾਲ ਕਰਾਂਗੇ, ਕਿਉਂਕਿ ਆਪਣਾ ਕੰਮ ਆ ਲੋਕਾਂ ਨੂੰ ਜਾਗਰੂਕ ਕਰਨਾ। ਤੇ ਮੈਨੂੰ ਬੜਾ ਦੁੱਖ ਲੱਗਦਾ ਇਸ ਚੀਜ਼ ਨੂੰ ਦੇਖ ਕੇ ਕਿ ਜਦੋਂ ਲੋਕ ਇਹਨਾਂ ਲੀਡਰਾਂ ਦੀਆਂ ਗੱਲਾਂ ਦੇ ਵਿੱਚ ਆ ਜਾਂਦੇ ਆ, ਜਦੋਂ ਉਹ ਦੋ ਕੁ ਹੰਝੂ ਸਿੱਟਦੇ ਆ, ਇੱਕ ਨਾ ਪਾਣੀ ਉਹ ਅੱਖਾਂ ਵਾਲੀ ਇੱਕ ਦਵਾਈ ਆਉਂਦੀ ਹੁੰਦੀ ਆ, ਜੇਕਰ ਕਿਸੇ ਨੂੰ ਹੰਝੂ ਨਹੀਂ ਆ ਰਹੇ ਨਾ ਤਾਂ ਅੱਖਾਂ ਵਾਲੀ ਦਵਾਈ ਦੋ ਤੁਣਕੇ ਪਾ ਲਵੇ ਤਾਂ ਹੰਝੂ ਰੁਕਣ ਦਾ ਨਾਂ ਹੀ ਨਹੀਂ ਲੈਂਦੇ। ਅੱਜ ਕੱਲ੍ਹ ਦੇ ਲੀਡਰਾਂ ਨੇ ਉਹ ਕੰਮ ਫੜ ਰੱਖੇ ਆ ਕਿ ਚਾਹੇ ਕੋਈ ਵੀ ਆ, ਕਿਸੇ ਵੀ ਪਾਰਟੀ ਤੋਂ ਬਿਲੋਂਗ ਕਰਦਾ, ਪਰ ਜਦੋਂ ਇਹ ਸਰਕਾਰ ਮੌਜੂਦਾ ਹੁੰਦੀ ਆ ਉਦੋਂ ਗੱਲਾਂ ਹੋਰ ਕਰਦੀ ਆ, ਜਦੋਂ ਇਹ ਸਰਕਾਰ ਦੀਆਂ ਸਾਰੀਆਂ ਪਾਵਰਾਂ ਖੋਹ ਲਈਆਂ ਜਾਂਦੀਆਂ ਜਾਂ ਸਰਕਾਰ ਲੋਕਾਂ ਨੂੰ ਬਦਲ ਦਿੰਦੀ ਆ, ਉਦੋਂ ਗੱਲਾਂ ਹੋਰ ਹੋ ਜਾਂਦੀਆਂ। ਜੇਕਰ ਆਪਾਂ 2020 ਦੀ ਗੱਲ ਕਰਦੇ ਹਾਂ, ਜਦੋਂ ਭਗਵੰਤ ਮਾਨ ਸਰਕਾਰ ਮੌਜੂਦਾ ਸਰਕਾਰ ਨਹੀਂ ਸੀ, ਤਾਂ ਉਦੋਂ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਜਿੰਨਾ ਕੁਛ ਵੀ ਕਰਵਾ ਰਹੀ ਹੈ ਇਹ ਸਰਕਾਰ ਕਰਵਾ ਰਹੀ ਹੈ, ਚਾਹੇ ਉਹ ਕਾਂਗਰਸ ਆ, ਚਾਹੇ ਉਹ ਅਕਾਲੀ ਹੈ ਜਾਂ ਫਿਰ ਉਹ ਬੀਜੇਪੀ ਵਾਲੇ ਆ। ਅੱਜ ਆਮ ਆਦਮੀ ਪਾਰਟੀ ਖੁਦ ਮੌਜੂਦ ਸਰਕਾਰ ਚਲਾ ਰਹੀ ਹੈ, ਅੱਜ ਖੁਦ ਉਹ ਮੁੱਖ ਮੰਤਰੀ ਹੈ ਤੇ ਅੱਜ ਉਹ ਇਹ ਕੀ ਗੱਲ ਕਹਿ ਰਹੇ ਤੁਹਾਨੂੰ ਪਤਾ ਹੈ? ਉਹ ਗੱਲ ਕਹਿ ਰਹੇ ਆ ਕਿ ਜਿੰਨਾ ਕੁਛ ਹੋ ਰਿਹਾ ਹੈ ਇਹ ਸਭ ਕੁਦਰਤ ਦੇ ਰੰਗ ਆ, ਸਭ ਕੁਛ ਕੁਦਰਤ ਕਰ ਰਹੀ ਹੈ। ਪਰ ਪੁੱਛਣ ਵਾਲਾ ਹੋਵੇ ਵੀ ਜਦੋਂ ਤੁਸੀਂ ਰੇਤਾ ਕੱਢਣੀ ਹੁੰਦੀ ਹੈ ਤੁਹਾਡੇ ਐਮਐਲਏ ਨੇ, ਤੁਹਾਡੇ ਐਮਪੀਆਂ ਨੇ, ਉਦੋਂ ਕੀ ਹੁੰਦਾ ਹੈ? ਉਦੋਂ ਤੁਸੀਂ ਰੇਤਾ ਖੂਬ ਕੱਢਦੇ ਹੋ, ਖੂਬ ਵੇਚਦੇ ਹੋ, 100-100 ਟਿੱਪਰ ਤੁਹਾਡੇ ਚੱਲਦੇ ਆ, ਪਰ ਅੱਜ ਉਹਨਾਂ ਦਰਿਆਵਾਂ ਨੂੰ ਡੂੰਘਾ ਕਿਉਂ ਨਹੀਂ ਕੀਤਾ ਗਿਆ? ਉਹਨਾਂ ਦਰਿਆਵਾਂ ਦੇ ਵਿੱਚੋਂ ਰੇਤਾ ਤਾਂ ਕੱਢ ਕੇ ਵੇਚ ਲਈ, ਪਰ ਉਹ ਦਰਿਆਵਾਂ ਦੀ ਸੁਰੱਖਿਆ ਕੌਣ ਕਰੂਗਾ? ਜੇ ਟੋਟਲ ਡਾਟਾ ਨਿਕਲ ਕੇ ਆਇਆ ਹੈ ਪੰਜਾਬ ਦਾ, ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗਾ। ਹੁਣ ਤੱਕ ਕਿੰਨੇ ਪਿੰਡ ਡੁੱਬੇ ਹੋਣਗੇ? ਆਪਾਂ ਅਕਸਰ ਹੀ ਨੈੱਟ ਉੱਤੇ ਦੇਖਦੇ ਹਾਂ ਤੇ ਬਹੁਤ ਸਾਰੇ ਲੋਕਾਂ ਦੇ ਮਨ ਦੇ ਵਿੱਚ ਇਹ ਸਵਾਲ ਵੀ ਹੈ, ਯਾਰ ਬਈ ਮੈਂ ਵੀਡੀਓ ਤਾਂ ਦੇਖ ਰਿਹਾ ਇੰਸਟਾਗ੍ਰਾਮ ਤੇ ਜਾਂ ਫੇਸਬੁੱਕ ਉੱਤੇ ਜਾਂ YouTube ਉੱਤੇ, ਪਰ ਪਿੰਡ ਕਿੰਨੇ ਡੁੱਬੇ ਦਾ ਡਾਟਾ ਹਜੇ ਤੱਕ ਨਿਕਲ ਕੇ ਨਹੀਂ ਆਇਆ। ਟੋਟਲ ਹੁਣ ਤੱਕ 1900 ਪਿੰਡ ਡੁੱਬ ਚੁੱਕਿਆ ਹੈ। ਯਕੀਨ ਮੰਨਿਓ 1900 ਪਿੰਡ ਡੁੱਬ ਚੁੱਕਿਆ ਤੇ ਉਸ ਦੇ ਵਿੱਚ ਜਿਹੜੀ ਪਹਿਲਾਂ ਗਿਣਤੀ ਨਿਕਲ ਕੇ ਆਈ ਸੀ ਲੋਕਾਂ ਦੀ ਮੌਤ ਦੀ, ਪਹਿਲਾਂ 27 ਨਿਕਲ ਕੇ ਆ ਰਹੀ ਸੀ, ਪਰ ਹੁਣ 43 ਤੋਂ ਵੱਧ ਲੋਕਾਂ ਦੀ ਹੈ ਜਿਹੜੀ ਮੌਤ ਹੋ ਚੁੱਕੀ ਆ। ਤੇ 43 ਤੋਂ ਵੱਧ ਲੋਕਾਂ ਦੀ ਜਿਨ੍ਹਾਂ ਦੀ ਮੌਤ ਹੋ ਚੁੱਕੀ ਆ, ਉਹਨਾਂ ਦੇ ਵਿੱਚ ਉਹਨਾਂ ਦੇ ਬੱਚੇ ਵੀ ਆ, ਕਿਸੇ ਦੀ ਭੈਣ ਆ, ਕਿਸੇ ਦੀ ਮਾਂ ਹੈ, ਕਿਸੇ ਦਾ ਪੁੱਤ ਆ ਤੇ ਕਿਸੇ ਦੀ ਧੀ ਆ। ਜਿਸ ਘਰ ਦਾ ਚਿਰਾਗ ਬੁਝ ਚੁੱਕਿਆ ਹੈ ਉਹਨਾਂ ਨੂੰ ਪੁੱਛ ਕੇ ਦੇਖੋ ਹੜ੍ਹਾਂ ਦੀ ਮਾਰ ਕੀ ਆ। ਤੇ ਹੁਣ ਗੱਲ ਕਰਦੇ ਹਾਂ ਲੋਕਾਂ ਦੀ ਵੀ ਕਿੰਨੇ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਗਿਆ ਹੜ੍ਹਾਂ ਦੇ ਵਿੱਚੋਂ ਤੇ ਕਿੰਨੇ ਲੋਕ ਹਜੇ ਤੱਕ ਉੱਥੇ ਡੁੱਬੇ ਪਏ ਆ। ਟੋਟਲ ਲੋਕ ਜਿਹੜੇ ਆਲ ਓਵਰ 1900 ਪਿੰਡਾਂ ਦੇ ਵਿੱਚ ਆਏ ਆ, ਉਹ ਆਏ ਆ 3,85,000 ਲੋਕ। 3,85,000 ਲੋਕ ਆ ਜਿਹੜੇ 1900 ਪਿੰਡਾਂ ਦੇ ਵਿੱਚ ਇਸ ਹੜ੍ਹਾਂ ਦੀ ਮਾਰ ਦੇ ਵਿੱਚ ਆਏ ਆ। ਤੇ ਉਹਨਾਂ ਦੇ ਵਿੱਚ ਕਿੰਨੇ ਲੋਕਾਂ ਨੂੰ ਸੇਵ ਕੀਤਾ ਗਿਆ? ਸਿਰਫ 20,972 ਲੋਕਾਂ ਨੂੰ। ਮਤਲਬ 20,972 ਲੋਕ ਉਹ ਸੀ ਜਿਹੜੇ ਪਾਣੀ ਦੇ ਵਿੱਚ ਡੁੱਬੇ ਪਏ ਸੀ, ਤੇ ਉਹਨਾਂ ਨੂੰ ਕਿਸ਼ਤੀਆਂ ਰਾਹੀਂ ਬਾਹਰ ਕੱਢਿਆ ਗਿਆ ਹੈ। ਹੁਣ 20,972 ਦੇ ਵਿੱਚੋਂ ਕਿਸੇ ਦੀ ਮੌਤ ਵੀ ਹੋਈ ਹੈ ਤੇ ਉਹ 43 ਦੀ ਗਿਣਤੀ ਦੇ ਵਿੱਚ ਵੀ ਆਇਆ ਹੈ। ਤੇ ਟੋਟਲ ਕੈਂਪਾਂ ਦੀ ਗੱਲ ਕਰੀਏ ਤਾਂ 196 ਕੈਂਪ ਲਾਏ ਗਏ ਕਿ ਭਾਈ ਤੁਸੀਂ ਇੱਥੇ ਰਹਿ ਸਕਦੇ ਹੋ, ਤੁਹਾਨੂੰ ਇੱਥੇ ਲੰਗਰ ਪਾਣੀ, ਸੇਵਾ ਪਾਣੀ ਸਾਰਾ ਕੁਝ ਮਿਲੂਗਾ ਜਦੋਂ ਤੱਕ ਤੁਹਾਡਾ ਪਾਣੀ ਘਰਾਂ ਦੇ ਥੱਲੋਂ ਨਹੀਂ ਨਿਕਲ ਜਾਂਦਾ, ਘਰੋਂ ਪਾਣੀ ਦਾ ਜਿਹੜਾ ਉਹ ਸਿਸਟਮ ਆ ਉਹ ਥੱਲੇ ਨਹੀਂ ਹੋ ਜਾਂਦਾ। ਤੇ ਇਸ ਤੋਂ ਇਲਾਵਾ ਜ਼ਮੀਨ ਦੀ ਆਪਾਂ ਜੇ ਗੱਲ ਕਰਦੇ ਹਾਂ, 4,30,000 ਤੋਂ ਵੱਧ ਏਕੜ ਜ਼ਮੀਨ ਆ, ਪਰ ਇਹ ਡਾਟਾ ਘੱਟ ਆ, ਇਹ ਸਰਕਾਰੀ ਡਾਟੇ ਨਿਕਲ ਕੇ ਆ ਰਹੇ ਆ। ਪਰ ਜਿਹੜੀ ਜ਼ਮੀਨ ਡੁੱਬੀ ਆ ਉਹ ਘੱਟੋ ਘੱਟ 6 ਲੱਖ ਤੋਂ ਵੱਧ ਡੁੱਬੀ ਆ, ਪਰ ਸਰਕਾਰੀ ਅੰਕੜਿਆਂ ਦੇ ਵਿੱਚ ਕਿੰਨੀ ਲਿਖੀ ਗਈ ਆ? 4,30,000 ਦੇ। ਹੁਣ ਦੋ ਟੀਮਾਂ ਕੇਂਦਰ ਸਰਕਾਰ ਦੀਆਂ ਪੰਜਾਬ ਦੇ ਵਿੱਚ ਫਿਰਦੀਆਂ ਏ। ਹੁਣ ਤੁਹਾਨੂੰ ਪਤਾ ਦੋ ਟੀਮਾਂ ਗੇੜੀਆਂ ਲਾਉਂਦੀਆਂ ਫਿਰਦੀਆਂ ਏ ਪੰਜਾਬ ਦੇ, ਵੀ ਪੰਜਾਬ ਦੇ ਵਿੱਚ ਐਕਚੁਅਲ 'ਚ ਪਾਣੀ ਕਿੰਨਾ ਕੁ ਆ। ਹੁਣ ਜਿਹੜੀਆਂ ਸਰਕਾਰਾਂ ਏ, ਦੋ ਕੇਂਦਰ ਦੀਆਂ ਟੀਮਾਂ ਏ, ਕੇਜਰੀਵਾਲ ਪੰਜਾਬ ਦੇ ਵਿੱਚ ਪਹੁੰਚ ਚੁੱਕਿਆ ਹੈ, ਅੱਜ ਰਾਹੁਲ ਗਾਂਧੀ ਜੀ ਪਹੁੰਚਣਗੇ ਪੰਜਾਬ ਦੇ ਵਿੱਚ, ਜੋ ਕਾਂਗਰਸ ਦੇ ਲੀਡਰ ਆ। ਜੋ ਮਤਲਬ ਅਪਡੇਟ ਨਿਕਲ ਕੇ ਆ ਰਹੀ ਹੈ ਮੈਂ ਤੁਹਾਡੇ ਨਾਲ ਉਹੀ ਸ਼ੇਅਰ ਕਰੂੰਗਾ। ਤੇ ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰਦੇ ਹਾਂ, ਇਹਨਾਂ ਨੇ ਹੁਣ ਸੇਕਣੀਆਂ ਰੋਟੀਆਂ। ਰੋਟੀਆਂ ਕਿਹਨਾਂ ਦੇ ਸਿਰ ਤੇ ਸੇਕਣੀਆਂ? ਪੰਜਾਬ ਦੇ ਲੋਕਾਂ ਸਿਰ ਤੇ। ਹੁਣ ਕੀ ਕਰਨਾ ਇਹਨਾਂ ਨੇ? ਆਪਣੀਆਂ ਵੋਟਾਂ ਬਚਾਉਣ ਆਉਣਾ। ਇਹ ਵੋਟਾਂ ਬਚਾਉਣ ਦੇ ਚੱਕਰ ਦੇ ਵਿੱਚ ਇਹ ਇੱਕ ਦੂਜੇ ਉੱਤੇ ਇਲਜ਼ਾਮ ਲਾਉਣਗੇ। ਹੁਣ ਇਹ ਇਲਜ਼ਾਮ ਕੀ ਲਾਉਣਗੇ? ਆਮ ਆਦਮੀ ਵਾਲੇ ਲਾਉਣਗੇ ਬੀਜੇਪੀ ਉੱਤੇ ਵੀ ਕੇਂਦਰ ਸਾਡੀ ਮਦਦ ਨਹੀਂ ਕਰਦੀ। ਕੀ ਪੰਜਾਬ ਸਰਕਾਰ ਕੋਲੇ ਪੈਸਾ ਹੈ ਨਹੀਂ? ਕੀ ਪੰਜਾਬ ਸਰਕਾਰ ਇੰਨੀ ਨਿਕੰਮੀ ਆ, ਇੰਨਾ ਵੀ ਫੰਡ ਹੈ ਨਹੀਂ ਉਹਨਾਂ ਕੋਲੇ? ਇਹਨਾਂ ਦੀਆਂ ਗੱਡੀਆਂ ਤਾਂ ਛੂੰ ਛੂੰ ਚੱਲਦੀਆਂ, ਇਹਨਾਂ ਦੇ ਹੈਲੀਕਾਪਟਰ ਛੂੰ ਛੂੰ ਚੱਲਦੇ ਆ। ਇਹ ਪੰਜਾਬ ਦੇ ਪੈਸੇ ਨੂੰ ਰਾਜਸਥਾਨ 'ਚ ਜਾ ਕੇ ਵਿਆਹ ਕਰਦੇ ਆ ਲੋਕਾਂ ਦੇ, ਪੰਜਾਬ ਦਾ ਪੈਸਾ ਵਰਤ ਕੇ ਇਹ ਤਾਮਿਲਨਾਡੂ ਦੇ ਵਿੱਚ ਬੈਨਰ ਲਾਉਂਦੇ ਆ, ਪੰਜਾਬ ਦਾ ਪੈਸਾ ਵਰਤ ਕੇ ਹੋਰ ਬਾਹਰ ਦੀਆਂ ਸਟੇਟਾਂ ਦੇ ਵਿੱਚ ਇਹ ਕੰਮਕਾਜ ਕਰਦੇ ਆ ਜਾਂ ਲੋਕਾਂ ਨੂੰ ਘੁਮਾਉਂਦੇ ਆ। ਦਿੱਲੀ ਵਾਲਿਆਂ ਦੀ ਐਗਜ਼ਾਮਪਲ ਲੈ ਲੈਂਦੇ ਆਪਾਂ, ਕੇਜਰੀਵਾਲ। ਕੇਜਰੀਵਾਲ ਦੇ ਨਾਲ ਅੱਧੀ ਤੋਂ ਵੱਧ ਸਿਕਿਉਰਿਟੀ ਪੰਜਾਬ ਦੀ ਆ, ਕੇਜਰੀਵਾਲ ਦੇ ਨਾਲ ਅੱਧੇ ਤੋਂ ਵੱਧ ਲੋਕ ਆ ਜਿਹੜੇ ਪੰਜਾਬ ਦੇ ਉਹਦੇ ਨਾਲ ਜੁੜੇ ਆ ਤੇ ਪੰਜਾਬ ਦੇ ਪੈਸੇ ਨੂੰ ਉਹ ਵਰਤ ਰਿਹਾ। ਉਦੋਂ ਉਹ ਪੈਸਾ ਪੰਜਾਬ ਦਾ ਏ, ਉਹ ਪੰਜਾਬ ਦਾ ਪੈਸਾ ਪੰਜਾਬ ਉੱਤੇ ਕਿਉਂ ਨਹੀਂ ਲਾਇਆ ਜਾਂਦਾ? ਲੋਕ ਇਹ ਸਵਾਲ ਜਦੋਂ ਪੁੱਛਦੇ ਆ, ਉਹਨਾਂ ਨੂੰ ਧਮਕਾਇਆ ਜਾਂਦਾ ਪੁਲਿਸ ਵਾਲਿਆਂ ਦੁਆਰਾ, ਕਿਉਂਕਿ ਉਹ ਮਜਬੂਰ ਆ ਵਿਚਾਰੇ। ਉਹ ਉਹਨਾਂ ਦੇ ਸਿਰ ਤੇ ਪੱਗਾਂ ਬੰਨੀਆਂ ਏ, ਪਰ ਉਹਨਾਂ ਦੇ ਦਿਲਾਂ ਦੇ ਵਿੱਚ ਪੰਜਾਬ ਆ। ਬਹੁਤ ਸਾਰੇ ਪੁਲਿਸ ਵਾਲੇ ਬਹੁਤ ਚੰਗੇ ਬੈਠੇ ਆ, ਜਿਹੜੇ ਵੱਡੇ ਅਫਸਰ ਆ, ਪਰ ਉਹ ਆਂਹਦੇ ਸਾਡੇ ਤੇ ਪ੍ਰੈਸ਼ਰ ਪਾਇਆ ਜਾਂਦਾ, ਸਾਨੂੰ ਧਮਕਾਇਆ ਜਾਂਦਾ, ਸਾਨੂੰ ਮਜਬੂਰੀ ਦੇ ਵਿੱਚ ਜਿਹੜੇ ਪੰਜਾਬ ਦੇ ਲੋਕਾਂ ਦੇ ਭਾਈ ਐਕਸ਼ਨ ਲੈਣੇ ਪੈਂਦੇ ਆ। ਤੇ ਹੁਣ ਰੋਟੀਆਂ ਸੇਕਣ ਵਾਲੇ ਕਿਹੜੇ ਕਿਹੜੇ ਆ? ਰੋਟੀਆਂ ਸੇਕਣ ਵਾਲੀਆਂ ਚਾਰ ਪਾਰਟੀਆਂ ਏ। ਪਹਿਲੀ ਪਾਰਟੀ ਆਮ ਆਦਮੀ ਆ, ਦੂਜੀ ਪਾਰਟੀ ਕਾਂਗਰਸ ਆ, ਤੀਜੀ ਪਾਰਟੀ ਅਕਾਲੀ ਦਲ ਆ, ਚੌਥੀ ਪਾਰਟੀ ਹੈ ਬੀਜੇਪੀ। ਹੁਣ ਇਹ ਚਾਰੇ ਪਾਰਟੀਆਂ ਇੱਕ ਦੂਜੇ ਉੱਤੇ ਇਲਜ਼ਾਮ ਲਾਉਣਗੇ ਨਾ ਪੰਜਾਬ ਦੇ ਲੋਕਾਂ ਨੂੰ ਆਪਦੇ ਨਾਲ ਜੋੜਨ ਵਾਸਤੇ, ਕਿਉਂਕਿ 2027 ਦੇ ਵਿੱਚ ਬਾਈ ਵੋਟਾਂ ਆਉਣ ਵਾਲੀਆਂ ਏ। ਤੇ ਬਾਈ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਆ, ਵੋਟਾਂ ਨਹੀਂ ਪਾਉਣੀਆਂ। ਵੋਟਾਂ ਸਿਰਫ ਇੱਕ ਉਹ ਸਰਕਾਰ ਨੂੰ ਪਾਉਣੀਆਂ ਜਿਹੜੀ ਸਰਕਾਰ ਨੂੰ ਆਪਾਂ ਨੂੰ ਲੱਗਦਾ ਹੈ ਕਿ ਹਾਂ ਯਾਰ ਇਹਨੇ ਆਪਣੇ ਲਈ ਕੁਝ ਕੀਤਾ ਹੈ। ਕਿਉਂਕਿ ਜਿੰਨੇ ਵੀ ਲੀਡਰਾਂ ਦੇ ਤੁਸੀਂ ਘਰ ਚੱਕੋਗੇ, ਚਾਰੇ ਪਾਰਟੀਆਂ ਦੇ ਲੀਡਰਾਂ ਦੇ ਤੁਸੀਂ ਘਰ ਚੱਕੋਗੇ ਨਾ, ਤੇ ਇਹਨਾਂ ਦੇ ਜਿਹੜੇ ਖੜਨਗੇ ਵੋਟਾਂ ਦੇ ਵਿੱਚ ਉਹਨਾਂ ਕੋਲੇ ਕਰੋੜਾਂ ਛੱਡੋ, ਪਤਾ ਨਹੀਂ ਕਿੰਨੇ ਹਜ਼ਾਰ ਕਰੋੜ ਰੁਪਈਆ ਪਿਆ ਹੈ। ਪਰ ਇਹ ਆਪਾਂ ਨੂੰ ਹੁਣ ਦੇ ਕੇ ਕੀ ਚੱਲੇ ਆ? ਕੋਈ ਲੱਖ ਰੁਪਈਆ ਦੇਈ ਜਾਂਦਾ, ਕੋਈ 2 ਲੱਖ ਦੇਈ ਜਾਂਦਾ, ਕੋਈ 2.5 ਲੱਖ ਦੇਈ ਜਾਂਦਾ ਹੈ। ਇਸ ਤੋਂ ਵੱਧ ਤਾਂ ਆਪਣੇ ਪੰਜਾਬ ਦੇ ਲੋਕ ਪੰਜਾਬੀਆਂ ਨਾਲ ਖੜ੍ਹੇ ਆ। ਇਸ ਤੋਂ ਵੱਧ ਤਾਂ ਇੱਕ ਮੈਂ ਵੀਡੀਓ ਦੇਖ ਰਿਹਾ ਸੀ ਭਰਾ ਦੀ, ਕੋਈ ਸਿੱਖ ਵੀਰ ਸੀ, ਉਹਦੀ ਘਰ ਦੀ ਛੱਤ ਚੋਈ ਜਾਂਦੀ ਸੀ। ਜਦੋਂ ਉਹਦੀ ਘਰ ਦੀ ਛੱਤ ਚੋਈ ਜਾਂਦੀ ਸੀ ਤੇ ਉਹਦੇ ਨਾ ਘਰ ਦੇ ਵਿੱਚ ਕਮਰੇ ਦੇ ਵਿੱਚ ਪਰਾਂਤਾਂ ਰੱਖੀਆਂ ਸੀ, ਕੋਈ ਚਾਹ ਵਾਲਾ ਟੋਪ ਰੱਖਿਆ ਸੀ ਵੀ ਜਿੱਥੇ ਪਾਣੀ ਚੋਂਦਾ ਉਹਦੇ ਵਿੱਚ ਪਾਣੀ ਡਿੱਗ ਪਏ, ਧਰਤੀ ਤੇ ਪਾਣੀ ਡਿੱਗੇ ਨਾ।
ਤੇ ਉਹਦੇ ਘਰੋਂ ਕੋਈ ਤਰਪਾਲ ਮੰਗਣ ਆਉਂਦਾ ਤੇ ਵੀਰ ਕੀ ਕਰਦਾ, ਆਪਣੀ ਛੱਤ ਦਾ ਤਰਪਾਲ ਲਾਹ ਕੇ ਨਾ ਉਹਨਾਂ ਨੂੰ ਦੇ ਦਿੰਦਾ। ਜਿਗਰਾ ਦੇਖੋ, ਇੱਥੋਂ ਕੀ ਸਾਬਤ ਹੁੰਦਾ ਕਿ ਪੰਜਾਬੀਆਂ ਦੇ ਨਾਲ ਸਿਰਫ ਪੰਜਾਬੀ ਹੀ ਖੜ੍ਹੇ ਆ। ਪਰ ਆਪਾਂ ਚੰਗੇ ਪੰਜਾਬੀ ਬਣਨਾ ਹੈ, ਆਪਾਂ ਦੋਗਲੇ ਪੰਜਾਬੀ ਨਹੀਂ ਕਹਾਉਣਾ ਵੀ ਇੱਧਰੋਂ ਇੱਧਰ ਦੀ ਤੇ ਉੱਧਰੋਂ ਉੱਧਰ ਦੀ ਗੱਲਾਂ ਕਰੀ ਜਾਈਏ। ਸੋ ਪੰਜਾਬ ਨੂੰ ਇਸ ਟਾਈਮ ਪੰਜਾਬੀਆਂ ਦੀ ਜ਼ਰੂਰਤ ਆ ਤੇ ਪੰਜਾਬੀਆਂ ਦੇ ਨਾਲ ਪੰਜਾਬੀ ਖੜ੍ਹੇ ਵੀ ਆ ਮੋਢੇ ਨਾਲ ਮੋਢਾ ਜੋੜ ਕੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕੋਈ ਵੱਧ ਘੱਟ ਗੱਲ ਕਹੀ ਹੋਗੀ ਤਾਂ ਮਾਫ ਕਰਿਓ, ਕਿਉਂਕਿ ਆਪਣਾ ਕੰਮ ਆ ਲੋਕਾਂ ਨੂੰ ਜਾਗਰੂਕ ਕਰਨਾ। ਜਿੰਨੀ ਕੁ ਮੱਤ ਬੁੱਧੀ ਆਪਾਂ ਨੇ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਆਪਾਂ ਨੂੰ ਬਖਸ਼ੀ ਆ ਤੇ ਜਿੰਨਾ ਕੁ ਦਿਮਾਗ ਆਪਾਂ ਲਾ ਸਕਦੇ ਆ, ਇੱਧਰੋਂ ਉੱਧਰੋਂ ਇਨਫੋਰਮੇਸ਼ਨ ਇਕੱਠੀ ਕਰਕੇ, ਨੌਲੇਜ ਇਕੱਠੀ ਕਰਕੇ ਤੁਹਾਡੇ ਤੱਕ ਜ਼ਰੂਰ ਪਹੁੰਚਾਉਣੇ ਆ। ਆਪਾਂ ਕੋਈ ਫੜੀਆਂ ਹੀ ਨਹੀਂ ਮਾਰਦੇ ਭਾਈ, ਹੈ ਨਾ, ਕਿ ਆਪਾਂ ਵੱਡੇ ਆ। ਇੱਕ ਕਮਰੇ ਦੇ ਵਿੱਚ ਬੈਠੇ ਆ, ਸਾਦਾ ਆਪਣਾ ਕਮਰਾ ਹੈ ਔਰ ਇਸ ਕਮਰੇ 'ਚ ਬੈਠ ਕੇ ਕੋਸ਼ਿਸ਼ ਕਰਦੇ ਆ ਕਿ ਲੱਖਾਂ ਲੋਕਾਂ ਤੱਕ ਗੱਲਬਾਤ ਪਹੁੰਚਾਈ ਜਾਵੇ, ਕਿਉਂਕਿ ਮੇਰੇ ਤੱਕ ਵੀ ਕਿਸੇ ਨੇ ਇਸ ਟਾਈਮ ਲੱਖਾਂ ਲੋਕਾਂ ਨੇ ਗੱਲਬਾਤ ਪਹੁੰਚਾਈ ਸੀ, ਦਿਮਾਗ ਦੇ ਵਿੱਚ ਮੇਰੇ ਵੀ ਕੁਝ ਭਾਇਆ ਸੀ, ਤਾਂ ਹੀ ਅੱਜ ਮੈਂ ਤੁਹਾਡੇ ਸਾਹਮਣੇ ਇਸ ਵੀਡੀਓ ਨੂੰ ਪੇਸ਼ ਕਰ ਰਿਹਾ। ਸੋ ਸਬਸਕ੍ਰਾਈਬ ਕਰ ਲਓ ਜੇ ਤੁਹਾਨੂੰ ਵੀਡੀਓ ਚੰਗੀ ਲੱਗੇ।